ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਤਾਰੀਵਾਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਤਾਰੀਵਾਲ ਦੇ ਕ੍ਰਿਸ਼ਨਾ ਮੰਦਿਰ ਚ ਦਿਨ ਦਿਹਾੜੇ ਚੋਰੀ ਦੀ ਵੱਡੀ ਵਾਰਦਾਤ ਹੋਈ ਹੈ ਇਸ ਸਬੰਧੀ ਮਿਲੀ ਜਾਣਕਾਰੀ ਦੇ ਮੁਤਾਬਕ ਚੋਰਾਂ ਵੱਲੋਂ ਮੰਦਿਰ ਵਿੱਚੋਂ ਕਰੀਬ 19 ਲੱਖ ਰੁਪਏ ਗੈਪ ਕੀਤਾ ਗਿਆ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਚੋਰ ਜਾਂਦੇ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਨਾਲ ਲੈ ਗਏ ਜਿੱਥੇ ਮੰਦਰ ਦੇ ਪੁਜਾਰੀ ਅਤੇ ਮੁਹੱਲਾ ਨਿਵਾਸੀਆਂ ਨੇ ਪੁਲਿਸ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ ਉੱਥੇ ਹੀ ਉਹਨਾਂ ਨੇ ਇੱਕ ਸੀਸੀਟੀਵੀ ਕੈਮਰੇ ਚ ਕੈਦ ਨੌਜਵਾਨ ਤੇ ਛੱਟ ਜਿਤਾਇਆ ਹੈ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤਰੀਂਪੁਰਾ ਜਾਗੀ ਇੱਕ ਖਾਸ ਰਿਪੋਰਟ ਮੇਰਾ ਨਾਮ ਮਹੰਤਰਾਮ ਕਿਸ਼ਨ ਸ਼ਰਮਣੇ मैं कृष्णा मंदिर का नेतृत्व करता हूँ और यहाँ पर मैं मेहनत सारी की देखभाल मेरे अंडर में रहती है। आज मैं ठीक बारह बजे गुरदासपुर भंडारा था सती माता मंदिर में मैं वहाँ पर भोजन करने के लिए गया था मेरे चेला भी मेरे साथ गया था मैं सारे कमरे को लॉक करके बाद तीन लॉक लगा के गया था पीछे से पता नहीं कोई अज्ञात आए उन्होंने मेरे सारे लॉक तोड़े मेरे प्लॉट के पैसे रखे थे जो मैंने प्लॉट बेचा था साढ़े पंद्रह लाख वो थे और मेरे महाराज जी की बरसी आ रही थी जन्माष्टमी उनके लिए मैंने दो तीन लाख रुपए निकाल के रखे थे बैंक से वो सारे पैसे वो ले गया सारा करीब उन्नीस लाख के लगभग है अब उन्नीस लाख प्लस है मैं ठीक बारह बजे गया था यहाँ ढाई बजे आया हूँ आकर देखा कि मेरे पहले मैंने देखा सटर का ताला टूटा है फिर मैं अंदर बढ़ा जैसे तो मैंने देखा कमरे का, का भी ताला टूटा है फिर अंदर जैसे गया तो लॉकर भी मेरा टूट पड़ा है डोर लॉकर में मैंने कहा तो वो सारा सामान वो लेकर सी सी कैमरे लगे हैं पर वो मेरा वो जो था डिबिया वो सब ले गए तो मैं बस यही सरकार से मांग करता हूँ कि चोरों को पकड़ा और मेरा क्या दिलवाया जाए ताकि मैं अपने जन्माष्टमी और महाराज जी की बस्ती ठीक ठाक ढंग से कर सके ਮੈਂ ਖਾਲੀ ਆਦ ਰਹਿ ਗਿਆ ਪੁਲਿਸ ਨੂੰ ਬਤਾਇਆ ਆਪਣੀ ਜੀ ਮਿੱਟੂ ਮਹਾ ਜਨ ਧਾਰੀਵਾਲਾ ਨਿਵਾਸੀ ਆ ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ ਚ 20 ਲੱਖ ਰੁਪਏ ਦੀ ਚੋਰੀ ਹੋਈ ਆ ਮੈਂ ਬੜੀ ਮੰਦਪਰੀ ਘਟਨਾ ਹੋਈ ਆ ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ ਉਹ ਡੀਵੀਆਰ ਵੀ ਨਾਲ ਲੈ ਗਿਆ ਕਿ ਇਹ ਸਾਡੀ ਇਹ ਮੰਦਿਰ ਚ ਕ੍ਰਿਸ਼ਨਾ ਮੰਦਿਰ ਚ ਬੋਧ ਆਸਤਾਵਾ ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਦੇਖਦੇ ਨੇ ਇਸ ਵਾਰ ਕਿ ਅਸੀਂ ਕਹਿੰਦੇ ਆ ਕਿ ਰੋਲਾ ਨਾ ਪਏ ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ ਤੇ ਸੇਵਾਦਾਰਾਂ ਕੋ ਪਤਾ ਲੱਗਾ ਕਿ ਬਾਬਾ ਜੀ 12:00 ਵਜੇ ਤੋਂ 11:30 ਵਜੇ ਗੁਰਦਾਸਪੁਰ ਕਿਤੇ ਪੰਡਾਰੇ ਤੇ ਗਏ ਦੇ ਸੀਗੇ ਉਹਨਾਂ ਦੇ ਆਣ ਤੋਂ ਬਾਅਦ ਪਹਿਲਾ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਇਹ ਇੰਨਾ ਤਕੜਾ ਡਕੈਤੀ ਮਾਰੀ ਆ ਮੇਰੀ ਪੁਲਿਸ ਪ੍ਰਸ਼ਾਸਨ ਅਗੇ ਐਸਐਚਓ ਸਾਹਿਬ ਡੀਪੀ ਸਾਹਿਬ ਆਪਣੇ

ਗੁਰੂ ਜੀ ਕੀ ਮੰਦਿਰ ਕੀ ਸੇਵਾ ਔਰ ਪੂਰੀ ਦੇਖਰੇਖ ਮੇਂ ਮੰਦਿਰ ਕੇ